ਲਓ ਜੀ, ਬਣਾਉਂਦੇ ਹਾਂ ਆਪਾਂ ਅੱਜ ਦੀ ਲਾਈਵ ਵੀਡੀਓ। ਵੀਡੀਓ ਸ਼ੁਰੂ ਕਰਦੇ ਆਪਾਂ ਖੱਡੇ ਤੋਂ। ਇਹਦੀ ਜਿਹੜਾ ਤੁਹਾਨੂੰ ਉਹ ਪਰਤਾਂ ਬਾਰੇ ਦੱਸੂਗਾ ਮੈਂ ਤੁਹਾਨੂੰ ਮੈਂ ਵੀ ਕਿੰਨੀਆਂ ਪਰਤਾਂ ਬਣੀਆਂ।
ਹੂੰ
ਰੇਤਾ ਤੇ ਫਿਰ ਮਿੱਟੀ ਆ ਜਾਂਦੀ, ਫਿਰ ਦੂਜੀ ਮਿੱਟੀ, ਫਿਰ ਆਪਣਾ ਆ ਗਿਆ ਥੱਲੇ ਨਾ, ਫਿਰ ਰੇਤੇ ਦੀ ਢਲਾਣ ਆ ਗਈ।
ਹੂੰ
ਆਹ ਤੇ ਕਿੰਨੀ ਉਹਦੇ ਉਹਦੇ ਵਿੱਚ ਬਣੀ ਹੋਈ ਹੈ ਇਹ,
ਹੂੰ
ਠੀਕ ਹੈ। ਕਿੰਨੀਆਂ ਤਹਿਾਂ ਬਣੀਆਂ ਹੋਈਆਂ ਮਿੱਟੀ ਦੀਆਂ, ਕਿਤੇ ਪਣਾ ਆ ਗਿਆ, ਕਿਤੇ ਰੇਤਾ ਆ ਗਿਆ, ਉਸ ਤੋਂ ਬਾਅਦ ਫਿਰ ਮਿੱਟੀ ਜਿਹੀ ਆ ਗਈ, ਫਿਰ ਉਹ ਥੱਲੇ ਰੇਤਾ ਆਉਣ ਲੱਗ ਗਿਆ ਥੱਲੇ। ਅੱਜ ਇਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ, ਇਹ ਕਿੱਦਾਂ ਆਈਆਂ ਇਹ, ਪਤਾ ਤੈਨੂੰ ਇਹਦੇ ਬਾਰੇ?
ਹੂੰ ਪਤਾ ਨਹੀਂ।
ਇਹ ਦੱਸਾਂਗੇ ਅੱਜ ਇਸ ਵੀਡੀਓ ਦੇ ਵਿੱਚ।
ਰੇਤਾ ਜਿਹੜਾ ਉੱਪਰ ਖਾਤੇ ਤੋਂ ਭਰਦਾ।
ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੱਗੇ ਹੋਏ ਜੀ ਆਪਣੇ ਕੰਮਾਂ ਕਾਰਾਂ ਪਰ ਸਾਰੇ ਬੰਦੇ, ਗੰਗਾ ਵੀ ਲੱਗਿਆ ਹੋਇਆ। ਤੇ ਇਹਨੂੰ ਪੱਧਰੀ ਕਰੀ ਅੱਜ। ਉਹ ਟਰੈਕਟਰ ਹੌਲੀ ਕਦੇ ਆ ਰਿਹਾ ਬਈ ਹੈਂ?
ਪਤਾ ਨਹੀਂ। ਬੰਨਿਆ ਪਿੱਛੇ ਡੰਗਰ।
ਅੱਛਾ, ਮੱਝ ਬੰਨੀ ਹੋਈ ਹੈ, ਨਵੇਂ ਦੁੱਧ ਹੋਊਗੀ ਅੱਜ ਇਹ। ਉੱਪਰ ਕਿਆ ਰਹਿ ਗਿਆ? ਥੋੜਾ ਜਿਹਾ ਰਹਿ ਗਿਆ ਉੱਪਰ ਹੈ ਨਾ, ਇੱਕ ਬੀਮ ਰਹਿ ਗਿਆ ਉੱਪਰ, ਦੋ ਬੀਮ ਰਹਿੰਦੇ ਉੱਪਰ। ਨਿਬੇੜੋ ਨਿਬੇੜੋ ਹੈ, ਡੇਢ ਬੀਮ ਰਹਿੰਦਾ ਛੱਤ ਤੇ, ਡੇਢ ਬੀਮ ਰਹਿੰਦਾ ਬਸ, ਤੋਂ ਬਾਅਦ ਥੱਲੇ ਹੀ ਹੈ ਫਿਰ। ਹੈ ਬਸ ਕੋਈ ਨਹੀਂ ਫਿਰ। ਲਓ ਵੀ ਆਪਣਾ ਇੱਧਰ ਸਾਰਾ ਕੰਮ ਹੋ ਚੁੱਕਿਆ। ਮੈਂ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਲੇਬਲ ਕੱਢਣਾ, ਥੋੜ੍ਹੀ ਮੈਨੂੰ ਲੱਗਦਾ ਬਜਰੀ ਜ਼ਿਆਦਾ ਹੈ ਨਾ, ਠੋਕ ਠਕਾਈ ਵੀ ਹੋਣੀ ਹਲੇ।
ਹੂੰ
ਹਾਂ, ਇਹ ਮੈਂ ਸੋਚਦਾ ਵੀ ਹੁਣ ਇਹਦਾ ਥੋੜ੍ਹਾ ਜਿਹਾ ਲੋਹੜੀ ਤੋਂ ਬਾਅਦ ਕੰਮ ਸ਼ੁਰੂ ਕਰਾਂ, ਲੋਹੜੀ ਮਨਾ ਲਈਏ ਅਤੇ ਕੱਲ੍ਹ ਨੂੰ ਦੇਖਦਾ ਮੈਂ ਜੇ ਟਾਇਲ ਲੈਣ ਜਾਈਏ ਯਾਰ। ਨਹੀਂ, ਕੱਲ੍ਹ ਤਾਂ ਵਿਆਹ ਜਾਣਾ, ਪਰਸੋਂ ਨੂੰ, ਕੱਲ੍ਹ ਨੂੰ ਗਿਆਰਾਂ ਹੋ ਜਾਣੀ, ਬਾਰਾਂ ਨੂੰ ਟਾਇਲ ਦਾ ਕੰਮ ਨਿਬੇੜ ਦੇਣਾ ਮੈਂ।
ਹੂੰ
ਬਾਰਾਂ ਨੂੰ ਟਾਇਲ ਚੱਕ ਲਿਆਉਣੀ ਸਾਰੀ,
ਠੀਕ ਆ।
ਫਿਰ ਟਾਇਲ ਲੱਗ ਗਈ ਬਸ, ਮੰਜਾ ਡਾਹ ਕੇ ਅਸੀਂ ਬੈਠਣ ਲੱਗ ਜਾਣਾ ਫਿਰ ਇੱਥੇ। ਫਿਰ ਐਂਟਰੀ ਬੰਦ ਕਰ ਦੇਣੀ ਇੱਥੇ ਅੰਦਰ ਆਉਣ ਦੀ ਫਿਰ ਮੈਂ, ਸਿਰਫ ਸਾਡੀ ਐਂਟਰੀ ਹੋਊਗੀ ਇੱਥੇ ਨੂੰ ਅੰਦਰ ਪਰਲੇ ਪਾਸੇ ਤੇ, ਫਾਲਤੂ ਬੰਦਾ ਕੋਈ ਨਹੀਂ ਫਿਰ ਵੜਨ ਦੇਣਾ ਹੈਗਾ।
ਹੂੰ
ਆਹ ਜਿਹੜਾ ਦਰਵਾਜ਼ਾ ਇਹ ਵੀ ਪੱਕਾ ਹੀ ਬੰਦ ਕਰਾ ਦੇਣਾ ਇੱਥੇ ਤੇ, ਪੱਕਾ ਬੰਦ ਕਰਾ ਦੇਣਾ ਇਹ।
ਕਿਹੜਾ?
ਉਹ ਉੱਧਰ ਤੇ ਐਂਟਰੈਂਸ ਰੱਖਣੀ ਪਰਲੇ ਪਾਸੇ ਦੀ, ਆਹ ਵੀ ਬੰਦ ਕਰਾ ਦੇਣਾ ਪੱਕਾ ਹੀ। ਇਹ ਜਦ ਖੋਲਾਂਗੇ ਜਦ ਆਹ ਇੱਧਰ ਬਾਹਰ ਦਾ ਨਿਬੜ ਗਿਆ, ਵੀ ਇੱਥੇ ਵੜ ਹੋਈ ਜਾਏਗਾ ਨਾ, ਅੰਦਰ ਗੰਦ ਮੰਦ ਆਈ ਜਾਇਆ ਕਰੂਗਾ ਜਦ ਤੱਕ ਆਹ ਬਾਹਰ ਦਾ ਨਿਬੜ ਜੂਗਾ।
ਕਦੇ? ਅੱਛਾ ਅੱਛਾ।
ਹਾਂ, ਜਦੋਂ ਬਾਹਰ ਦਾ ਨਿਬੜੂਗਾ ਨਾ ਫਿਰ ਆਪਣਾ ਇੱਥੇ ਬਾਹਰ ਵੀ ਟਾਇਲ ਲੱਗਣੀ, ਫਿਰ ਉਹ ਗੰਦ ਮੰਦ ਅੰਦਰ ਆਈ ਜਾਣਾ। ਇੱਥੇ ਮੈਂ ਸੋਚਦਾ ਕਿ ਪੱਕੀ ਉਹ ਪਲਾਈ ਜਿਹੀ ਕਟਾ ਕੇ ਨਾ ਪੱਕੀ ਉਹ ਲਵਾ ਦੇਣੀ, ਜਾਂ ਇੱਥੇ ਦਰਵਾਜ਼ਾ ਲਵਾ ਦਾਂਗੇ।
ਹੂੰ ਹੂੰ
ਹੂੰ ਕੀ ਕੰਮ ਹਾਲੇ ਬਹੁਤ ਆ ਬਾਹਰ, ਜਿਹੜਾ ਖੱਡਾ ਭਰ ਹੋਣਾ। ਇਹ ਝੋਟ ਝੋਟ ਦਾ ਦੇਖ ਨਾਪਾ ਉੱਧਰ ਇੰਨਾ ਲੈ ਕੇ ਨਹੀਂ ਚੱਲਿਆ ਜਿੰਨਾ ਥੱਲੇ ਖੜਾਤਾ, ਟੋਟਾ ਹੀ ਚੱਕ ਲੈ ਜਾਂਦਾ। ਉੱਪਰ ਮਾਰੀ ਕਿਹੜੇ ਇੱਕ ਵਾਰੀ ਲੈ ਉੱਪਰ ਦਿਖਾਈਏ ਜਿਹੜਾ ਡੇਢ ਬੀਮ ਰਹਿੰਦਾ।
ਮਿੱਟੀ ਪੱਧਰੀ ਜੀ ਕਰਨੀ ਸਾਰੀ ਆਹ। ਅੱਛਾ, ਆ ਰਹਿ ਗਿਆ ਬੀਮ ਉੱਪਰ ਹੈ।
ਹੋਰ ਜੀ ਵਿੱਚ ਕਿਆ ਹਾਲ ਹੈ?
ਵਧੀਆ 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 ਵਧੀਆ।
ਪਰਲੇ ਪਾਸੇ ਹੋ ਜਾ, ਤੇ ਤੇ ਕਰਕੇ ਕੱਢ ਲਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ। ਤੇਰੀ ਰੀਲ ਵਾਇਰਲ ਹੋ ਗਈ ਭਾਈ। ਕੁੜੀਆਂ ਤੇਰਾ ਨੰਬਰ ਮੰਗ ਰਹੀਆਂ, ਕਹਿੰਦੇ ਕਿਹੜਾ ਐਕਟਰ ਆ ਉਹ ਨਵਾਂ, ਜਿਹੜਾ ਨਵਾਂ ਇੰਡਸਟਰੀ 'ਚ ਆ ਗਿਆ। ਹੂੰ ਫੇਸਬੁੱਕ 'ਤੇ ਥੋੜੀ
ਉਹ ਮੈਨੂੰ ਲੱਗਦਾ ਆ ਗਿਆ ਫੋਨ ਕੁੜੀ ਦਾ ਹੀ।
ਲੱਗਦਾ ਉਹਦੀ ਆ ਗਿਆ। ਤੇ ਉਹ ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ ਸੋਹਣੀ ਚੱਲ ਪਈ, ਸਤਾਈ ਅਠਾਈ ਹਜ਼ਾਰ ਵੀ ਕੱਢ ਗਈ ਫੇਸਬੁੱਕ ਤੇ। ਕੱਲ੍ਹ ਉਹ ਤਾਂ ਮੈਂ ਥੋੜੀ ਸੈਟਿੰਗ ਜੀ ਕੀਤੀ ਫਿਰ ਦੁਬਾਰੇ ਪੇਜ ਦੀ ਯਾਰ।
ਕੰਮ ਤੇ।
ਹੈਂ,
ਚੱਲ ਕੋਈ ਨੀ, ਅੱਜ ਖੇਡਾਂਗੇ ਹੋਸਟ ਤਾਂ ਰਹਿੰਦਾ।
ਕਮਰੇ ਤਾਂ ਤਿੰਨ ਬਣ ਜਾਣੇ ਤੇ ਐਂ ਤਾਂ, ਪਰ ਇੱਕ ਹਾਲ ਜਿਹਾ ਹੀ ਰੱਖ ਲਿਆ ਸੀ ਫਿਰ ਆਹ ਜਿਹੜਾ ਇੱਧਰ ਆਹ ਇਹ ਤਾਂ ਆਹ ਕਮਰਾ ਬਣ ਜਾਣਾ ਆਪਣਾ। ਆਹ ਆਪਾਂ ਨੇ ਹਾਲ ਜਿਹਾ ਹੀ ਰੱਖ ਲਿਆ ਫਿਰ ਇੱਥੇ ਬੈਠਣ ਬਿਠਾਉਣ ਨੂੰ ਆ, ਪੂਰਾ ਖੁੱਲ੍ਹਾ ਡੁੱਲਾ ਹਾਲ ਜਿਹਾ ਹੀ ਹੋਊਗਾ ਇਹ।
ਅੱਛਾ।
ਹੈਂ, ਇਹ ਬੀਮ ਹੈ, ਲੈਂਥ ਲੰਬੀ ਹੁੰਦੀ ਨਾ ਜ਼ਿਆਦਾ, ਫਿਰ ਤੇਰਾਂ ਫੁੱਟ ਦੀ ਹੈ। ਬੀਮ ਪਾ ਦਿੰਦੇ ਫਿਰ ਵਿੱਚ, ਇਹਦੇ ਵਿੱਚ ਬੀਮ ਪਾਇਆ ਹੋਇਆ ਆ। ਚੌਦਾਂ ਫੁੱਟ ਦੀ ਲੈਂਥ ਆ, ਇਹ ਦੋ ਪਏ ਹੋਏ ਬੀਮ ਇਹਦੇ 'ਚ। ਆ ਜਾ ਵੀ ਚੱਲੀਏ ਥੱਲੇ ਹੁਣ। ਹੁਣ ਗੱਲ ਕਰਦੇ ਹਾਂ ਖੱਡੇ ਦੀ, ਤਾਂ ਤੈਨੂੰ ਸਮਝਾਵਾਂ ਵੀ ਕਿਆ ਚੱਕਰ ਹੁੰਦਾ ਸਾਰਾ ਇਹ। ਆ ਜਾ। ਪੌੜੀ ਭਾਈ ਹੁਣ ਸਾਰੇ ਬੰਦੇ ਪਸੰਦ ਕਰ ਰਹੇ, ਕਹਿੰਦੇ ਬਹੁਤ ਸੋਹਣੇ ਛੋਟੇ ਸਟੈਪ ਰੱਖੇ ਆ।
ਹੂੰ
ਹੂੰ ਚੜ੍ਹਨਾ ਉਤਰਨਾ ਬਹੁਤ ਸੌਖਾ ਹੋਇਆ ਪਿਆ ਇਹਦੇ ਪਰ, ਜ਼ੋਰ ਜਿਹਾ ਲੱਗਦਾ ਹੀ ਨਹੀਂ ਹੈਗਾ, ਨਹੀਂ ਤਾਂ ਫੁੱਟ ਫੁੱਟ ਦਾ ਇੱਕ ਡਿੰਗ ਸਟੈਪ ਹੁੰਦਾ। ਹੁਣ ਇਹ ਘੱਟੋ ਘੱਟ ਜ਼ਿਆਦਾ ਨਹੀਂ ਜ਼ਿਆਦਾ ਜਿਹੜਾ ਧੜ ਆਪਾਂ ਨੇ ਉੱਪਰ ਚੱਕਣਾ, ਕਿਸੇ ਦਾ ਸੱਠ ਕਿੱਲੋ ਦਾ ਵੀ, ਕਿਸੇ ਦਾ ਸੱਤਰ, ਕਿਸੇ ਦਾ ਕੁਆਂਟਲ ਦਾ ਵੀ। ਹਾਂ, ਲੈ ਵੀ ਹੁਣ ਆ ਜਾ। ਜਿਹੜੀਆਂ ਪਰਤਾਂ ਬਣੀਆਂ ਹੋਈਆਂ ਪਤਾ ਇਹ ਇਹਨੇ ਜਿਹੜਾ ਹਿਮਾਲਿਆ ਆਪਣੇ ਪਹਾੜ ਹੈ, ਅੱਜ ਤੋਂ ਲਾ ਲਾ ਵੀ ਕਰੋੜਾਂ ਸਾਲ ਪਹਿਲਾਂ ਜਾਂ ਕਰੋੜਾਂ ਸਾਲ ਪਹਿਲਾਂ, ਇਹ ਇਹ ਤਾਂ ਭਾਰਤ ਉੱਥੇ ਤੱਕ, ਉਹ ਤੈਨੂੰ ਥੱਲੇ ਵਾਲੀ ਦੱਸਦਾ ਮੈਂ, ਜਿਹੜੇ ਵਿੱਚ ਦੇਖ ਪਰਤ ਨਹੀਂ ਲਾਈਨਾਂ ਬਣੀਆਂ ਹੋਈਆਂ।
ਆ ਰੇਤਾਂ ਤੋਂ ਭਰਤਾ ਤੁਹਾਡਾ।
ਇੱਕ ਸਾਲ ਜਿਹੜੀ ਪਹਾੜਾਂ ਤੋਂ ਇੱਕ ਸਾਈਡ ਤੋਂ ਮਿੱਟੀ ਆ ਗਈ ਪੂਰੀ ਭਰ ਕੇ, ਜਿੱਦਾਂ ਹਿਮਾਲਿਆ ਤੋਂ ਆਈ ਨਾ, ਉਹ ਆਪਣੇ ਨਾਲ ਪਣਾ ਹੀ ਲੈ ਕੇ ਆ ਗਈ, ਪਣੇ ਦੀ ਤਹਿ ਵਿਛਾਤੀ ਉੱਪਰ, ਠੀਕ ਹੈ। ਦੂਜੇ ਸਾਲ ਫੇਰ ਆਇਆ, ਫਿਰ ਮਿੱਟੀ ਆ ਗਈ, ਫਿਰ ਰੇਤਾ ਆ ਗਿਆ। ਇੱਦਾਂ ਆਈਆਂ ਚੀਜ਼ਾਂ ਕਿ ਜਿਹੜੇ ਪਹਾੜ ਬਣੇ ਹੋਏ ਬੜੇ ਬੜੇ, ਜੇ ਕੋਈ ਰੇਤੇ ਦੇ ਕੋਈ ਪਣੇ ਦੇ ਆ, ਸਮਝ ਗਿਆ।
ਆਪਾਂ ਤਾਂ ਇੱਥੋਂ ਹੀ ਬੈਠੇ, ਜਿਹੜੀ ਸਾਰੀ ਧਰਤੀ ਹਿਮਾਲਿਆ ਦੀ ਇਹ ਜਦ ਚੜ੍ਹ ਕੇ ਆਉਂਦਾ ਫਿਰ ਸਾਰੀ ਮਿੱਟੀ ਜਿਹੀ ਖਿਲਾਰ ਕੇ ਲੰਘ ਜਾਂਦਾ। ਹੁਣ ਪਿੱਛੇ ਜਾ ਨਹੀਂ ਕਿੰਨਾ ਮਿੱਟੀ ਉਹ ਮਿੱਟੀ ਆ ਗਈ ਜਾਂ ਪਿੱਛੇ ਪਹਾੜ ਆਏ ਤੇ ਇਹ ਫਿਰ ਉਹ ਪਰਤਾਂ ਵਿਛਾਈਆਂ ਹੋਈਆਂ ਜੱਦੀਆਂ ਹੀ ਇਹ, ਤਾਂ ਹੀ ਇੰਨਾ ਧਰਤੀ 'ਚ ਆਪਣੇ 'ਚ ਰਸ ਆ ਇੱਥੇ। ਹੁਣ ਤਾਂ ਮੀਂਹ ਘੱਟ ਪੈਂਦੇ ਆ, ਪਹਿਲਾਂ ਦੇਖ ਲਾ ਕਿੰਨੇ ਮੀਂਹ ਪੈਂਦੇ ਹੁੰਦੇ ਤੇ ਤਿੰਨ ਤਿੰਨ ਚਾਰ ਚ ਪਾਣੀ ਥੱਲੇ ਉਸ ਦੀ ਸਿੱਲ ਤੀ।
ਇੰਨਾ ਪਾਣੀ ਨਿਕਲਿਆ ਹੁਣ ਇਹ ਖੱਡੇ ਦੇ ਤਾਂ ਪਾਣੀ ਖੜ ਜਾਂਦਾ ਤਾਂ ਪਾਣੀ ਇੰਨਾ ਪੱਟ ਕੇ।
ਅੱਜ ਤੋਂ ਲਾ ਲਓ ਵੀ ਵੀਹ ਜਾਂ ਪੱਚੀ ਸਾਲ ਪਹਿਲਾਂ ਜੈਸੇ ਇੰਨਾ ਖੱਡਾ ਪੱਟਦੇ ਤੇ ਨਾ ਥੱਲੇ ਤੇ ਸੇਮ ਆ ਜਾਂਦੀ, ਪਾਣੀ ਖੜ ਜਾਂਦਾ ਥੱਲੇ।
ਹੂੰ।
ਇੰਨੀ ਸਾਡੀ ਧਰਤੀ ਸੇਮ ਤੀ ਵੀ ਦਸ ਕੁ ਫੁੱਟ ਖੱਡਾ ਪੱਟ ਲੈਂਦੇ ਤੇ ਨਾ ਪਾਣੀ ਖੜ ਜਾਂਦਾ ਤਾ ਥੱਲੇ ਤੇ। ਨਾਲ ਜਿਹੜਾ ਪਾਣੀ ਵੀ ਤਾਂ ਐਨ ਪਿਓਰ ਰਿਸਮਾ ਪਾਣੀ ਵਿੱਚ ਧਰਤੀ ਦਾ। ਹੁਣ ਤਾਂ ਉਹ ਚੀਜ਼ਾਂ ਹੈ ਨਹੀਂ। ਕਿਆ ਦੇਖਦਾ ਹੈ ਇਹ? ਕਿੱਥੇ ਲੈ ਸਟਾ ਰਿਹਾ? ਮੈਂ ਕਹੋ ਕਿੱਧਰ ਉਹ ਸਰੇ ਭਜਾ ਦੀ ਹੁਣ ਉਧਰ ਸਰੇ ਹੀ ਜਾਣੇ। ਫਿਰ ਇੱਕ ਐਂ ਕਰ ਇੱਥੇ ਯਾਰ ਧੀਰੇ ਨੂੰ ਪੁੱਛਾਂ ਮੈਂ, ਸਾਡੀ ਟਰਾਲੀ ਖੜਾ ਲਈ ਇੱਥੇ ਇੱਕ ਟੇਢੀ ਕਰਾ ਦਾਂਗੇ ਸਾਲੀ
ਕਿਹੜੀ?
ਜੈਕ ਵਾਲੀ। ਉਹ ਜਿੰਨੇ ਵੀ ਰੋੜੇ ਰੂੜੇ ਸਾਰੇ ਦੇ ਵਿੱਚ ਪਵਾ ਦਿੰਦੇ ਆ, ਆਹ ਵੀ ਵਿੱਚੇ ਪਵਾ ਦਿੰਦੇ ਆ। ਠੀਕ ਆ, ਆਹ ਵੀ ਜਿੰਨੇ ਵੀ ਹੈ। ਧੀਰੇ ਨੂੰ ਫੋਨ ਕਰਦਾ ਹੁਣ ਮੈਂ ਕਹਿੰਦਾ ਟਰਾਲੀ ਖੜਾ, ਜਿੰਨੇ ਵੀ ਸਾਰਾ ਉੱਪਰ ਉੱਪਰਲਾ ਸਾਰਾ ਮਾਲ ਜਿੰਨਾ ਵੀ ਰੋੜਾ ਛੋੜਾ ਵਿੱਚ ਸੁੱਟ ਕੇ ਸਾਈਡ ਢੇਰੀ ਕਰੇ ਆਉਂਦੇ ਆ। ਮੈਂ ਉਹਨੂੰ ਪੁੱਛ ਲੂੰਗਾ ਕਿਆ ਨਾਮ ਤੇਰਾ ਦਰਸ਼, ਉਹ ਕਹਿੰਦਾ ਸੀ, ਕਹਿੰਦਾ ਮੇਰੇ ਕੋਲ ਸੁੱਟ ਦਿਓ। ਹੈਗਾ ਤਾਂ ਇੱਕ ਬੰਦਾ, ਪੁੱਛਦਾ ਉਹਨੂੰ ਮੈਂ। ਚਲੋ ਮੈਂ ਇੱਕ ਇੱਕ ਦੋ ਹੁਣ ਟੈਲੀਫੋਨ ਕਰੀਏ, ਕੰਮ ਨਿਬੇੜੀਏ। ਅੱਜ ਤਾਂ ਲਾਈਵ ਆਪਾਂ ਬੰਦ ਕਰਦੇ ਹਾਂ। ਇਹ ਅੱਛਾ ਇੱਥੇ ਰਲਾ ਕੇ ਵਿੱਚ ਸੁੱਟਦਾ ਹੈ, ਉਹ ਤੇ ਬਾਅਦ ਠੋਕ ਠੋਕਾਈ ਹੋਊਗੀ।
ਹਾਂਜੀ।
ਉਹਨੂੰ ਤਾਂ ਪੌੜੀ ਉੱਪਰ ਲੈ ਗਏ। ਲੈ ਵੀ ਮੈਂ ਪੁੱਛਾਂ ਮਾੜਾ ਯਾਰ ਬੰਦੇ ਨੂੰ, ਕਰੀਏ ਕੰਮ ਇਹ।